ਕਿੱਥੋਂ ਦੇ ਰਹਿਣ ਵਾਲੇ ਆ?
ਮੇਰਾ ਨਾਂ ਸ਼ਿਮਲਾ ਰਾਣੀ ਆ, ਅਸੀਂ ਕਣੀਆਂ ਦੇ ਰਹਿਣ ਵਾਲੇ ਆ ਅਸੀਂ।
ਹਾਂਜੀ, ਕੀ ਗਵਾਹੀ ਆ ਤੁਹਾਡੀ?
ਸਾਡੀ ਗਵਾਹੀ ਇਹ ਇੱਕ ਬੇਬੀ ਦੀ ਆ।
ਅੱਛਾ,
ਵਾਹ, ਇਹ ਨਵਾਂ ਲਿਆਂਦਾ ਹਾਥੀ ਸਾਰਿਆਂ ਨੇ।
ਸਾਡੇ ਬੇਬੀ ਇੱਕ ਅੱਗੇ ਪਹਿਲਾ ਬੇ ਪਹਿਲਾ ਬੇਟਾ ਸੀਗਾ, ਹੁਣ ਡੇਢ ਸਾਲ ਬਾਅਦ ਫੇਰ ਅਸੀਂ ਬੇਬੀ ਗਰਭ ਚ ਆ ਗਿਆ ਜੀ।
ਵਾਹ,
ਗਰਭ ਦੇ ਵਿੱਚ ਬੇਬੀ ਫੇਰ ਆ ਗਿਆ, ਡੇਢ ਸਾਲ ਦਾ ਪਹਿਲਾ ਬੇਟਾ ਹੈ ਤੇ ਹੁਣ ਕਿੰਨੇ ਟਾਈਮ ਦੀ ਪ੍ਰੈਗਨੈਂਸੀ ਆ?
ਹਾਂਜੀ ਹਾਂਜੀ। ਹੁਣ ਪੰਜ ਪੰਜਵਾਂ ਮਹੀਨਾ ਲੱਗਿਆ ਹੋਇਆ ਜੀ।
ਪੰਜਵਾਂ ਮਹੀਨਾ।
ਹਾਂਜੀ।
ਅੱਛਾ, ਤੇ ਕੋਈ ਦਵਾਈ ਦੋਈ ਇੱਧਰ ਉੱਧਰ ਡਾਕਟਰ ਨੂੰ ਵਿਖਾਉਣ ਦੀ ਲੋੜ ਪਈ?
ਨਹੀਂ ਜੀ, ਕੋਈ ਨਹੀਂ ਲੋੜ।
ਕਿੱਦਾਂ ਹੋਇਆ ਫਿਰ?
ਬਸ ਜਿਵੇਂ ਮਾਂ ਸ਼ੇਖ।
ਮਹਾਅਭਿਸ਼ੇਕ ਦੀ ਪ੍ਰੇਅਰ ਦੇ ਦੁਆਰਾ ਸੰਤਾਂ ਦੇ ਹੱਥ ਆਉਂਦੇ ਹੀ ਦੂਜੇ ਬੇਬੀ ਦਾ ਪਤਾ ਹੀ ਨਹੀਂ ਲੱਗਾ ਕਦੋਂ ਗਰਭ ਚ ਆ ਗਿਆ, ਔਰ ਹੁਣ ਉਹ ਬੇਬੀ ਪੰਜ ਮੰਥ ਦਾ ਗਰਭ ਦੇ ਅੰਦਰ ਆ,
ਹਾਂਜੀ ਹਾਂਜੀ ਹਾਂਜੀ
ਪਹਿਲਾ ਬੇਬੀ ਕਿੰਨੇ ਟਾਈਮ ਬਾਅਦ ਹੋਇਆ ਸੀ?
ਹਾਂਜੀ। ਨੌ ਸਾਲਾਂ ਬਾਅਦ ਹੋਇਆ ਸੀ।
ਨੌਂ ਸਾਲਾਂ ਬਾਅਦ।
ਹਾਂਜੀ।
ਦੁਸ਼ਟ ਆਤਮਾ ਕੀ ਕਹਿੰਦੀ ਸੀ?
ਕਿ ਬੱਚਾ ਨਹੀਂ ਹੋਣਾ, ਬੱਚਾ ਨਹੀਂ ਹੋਣਾ।
ਕਿ ਮੈਂ ਇਹਨੂੰ ਬੱਚਾ ਨਹੀਂ ਹੋਣ ਦੇਣਾ। ਮੈਂ ਕਿਹਾ ਇਹਨਾਂ ਦੇ ਬੱਚੇ ਹੋਣਗੇ, ਬੱਚੇ।
ਪਾਪਾ ਜੀ, ਇਹੀ ਤੁਸੀਂ ਸ਼ਬਦ ਕਿਹਾ ਸੀ ਸਾਨੂੰ ਜੀ।
ਇਹੀ ਕਿਹਾ ਸੀ।
ਹਾਂਜੀ ਹਾਂਜੀ।
ਦੁਸ਼ਟ ਆਤਮਾ ਨਿਕਲ ਗਈ ਤੇ ਪਹਿਲਾ ਬੱਚਾ ਗ੍ਰਹਿਣ ਕੀਤਾ, ਕਿੰਨੇ ਸਾਲ ਦਾ ਹੋ ਗਿਆ?
ਇਹ ਡੇਢ ਸਾਲ ਦਾ ਹੋ ਗਿਆ ਜੀ।
ਤੇ ਡੇਢ ਸਾਲ ਦਾ ਪਹਿਲਾ ਬੱਚਾ ਹੈ ਤੇ ਅਗਲਾ ਬੇਬੀ ਗਰਭ ਚ ਆ।
ਹਾਂਜੀ
ਕਿੰਨੇ ਮਹੀਨੇ ਦਾ?
ਹਾਂਜੀ।
ਪੰਜ ਮੰਥ ਦਾ ਜੀ।
ਪੰਜ ਮੰਥ।
ਵਾਹ, ਰੋਂਦਾ ਆਇਆ ਮਹਾ ਅਭਿਸ਼ੇਕ ਜੀ,
ਆਇਆ ਮਾਂ ਅਭਿਸ਼ੇਕ ਚ ਹੱਸਦਾ
ਤੈਨੂੰ ਖੁਦਾਵੰਦ।
ਔਰ ਇਹ ਬੇਬੀ ਦੀ ਕੀ ਗਵਾਹੀ ਆ?
ਇਸ ਬੇਬੀ ਦੇ ਦੰਦ ਨਹੀਂ ਆਉਂਦੇ ਸੀਗੇ।
ਅੱਛਾ,
ਅਸੀਂ ਅਸੀਂ ਮੰਮਾ ਜੀ ਕੋਲੋਂ ਪ੍ਰੇ ਕਰਾਈ ਸੀਗੀ ਤੇ ਡੇਢ ਸਾਲ ਬਾਅਦ ਦੰਦ ਹੋਣ ਲੱਗ ਗਏ ਬੱਚੇ।
ਦੰਦ ਨਿਕਲਣੇ ਸ਼ੁਰੂ ਹੋ ਗਏ ਆ, ਡੇਢ ਸਾਲ ਦੇ ਬੇਬੀ ਦੇ ਦੰਦ ਹੀ ਨਹੀਂ ਨਿਕਲੇ।
ਹਾਂਜੀ।
ਅੱਛਾ, ਕੀ ਜਿੱਦਾਂ ਨੌਂ ਸਾਲ ਹੋਇਆ ਨਹੀਂ, ਕਾਰਨ ਕੀ ਸੀ, ਕਿਉਂ ਨਹੀਂ ਹੁੰਦਾ ਸੀ?
ਨਹੀਂ ਜੀ, ਨਹੀਂ ਤੇ ਪਾਪਾ ਜੀ ਬਸ ਐਸਾ ਮਿਸਕੈਰਜ ਹੋ ਜਾਂਦਾ ਸੀਗਾ ਦੋ ਤਿੰਨ, ਮੇਰੇ ਤਿੰਨ ਮਿਸਕੈਰਜ ਹੋਏ ਸੀ।
ਕਿੰਨੇ ਮਿਸਕੈਰੇਜ ਹੋਏ? ਅੱਛਾ, ਤੇ ਫਿਰ ਇੱਥੇ ਕਦੋਂ ਆ ਗਏ?
ਹਾਂਜੀ।
ਕਿਸੇ ਨੇ ਕਾਰਡ ਦਿੱਤਾ ਸੀ ਕਿ
ਅਸੀਂ ਇੱਥੇ ਹਾਂਜੀ ਹਾਂ ਕਿ ਦੱਸਿਆ ਸੀਗਾ ਸਾਨੂੰ ਕਿਸੇ ਨੇ।
ਵੀ ਆ ਜਾਓ, ਇੱਕ ਵਾਰੀ ਚੱਲੋ?
ਹਾਂਜੀ ਹਾਂਜੀ, ਇੱਕ ਵਾਰੀ ਅਸੀਂ ਦੇਖਣ ਹੀ ਆਏ ਸੀਗੇ ਪਾਪਾ ਜੀ ਅਸੀਂ।
ਲੈ, ਰੋਂਦਾ ਆਇਆ ਮਹਾਅਭਿਸ਼ੇਕ ਚ, ਹੱਸਦਾ ਹੱਸਦਾ ਕਹਿੰਦੇ ਵੇਖਣ ਹੀ ਆਏ ਸੀ।
ਦਾ ਜਾਵੇਗਾ।
ਮੈਂ ਕੀ ਕਹਿਣਾ, ਪਰਮੇਸ਼ਵਰ ਜੀ ਨੇ ਕਿਹਾ ਸੀ ਉਹਨਾਂ ਨੂੰ ਕਹੋ ਇੱਕ ਵਾਰੀ ਆ ਜਾਓ ਬਸ ਵੇਖਣ ਹੀ। ਇੱਕ ਬੇਬੀ ਨੌਂ ਸਾਲ ਬਾਅਦ ਆਇਆ, ਅਗਲਾ ਨਹੀਂ ਹੁਣ ਇੰਤਜ਼ਾਰ ਹੋਇਆ। ਪਰਮੇਸ਼ਰ ਨੂੰ ਪਤਾ ਸੀ ਜਲਦੀ ਕੰਪਲੀਟ ਕਰਨਾ ਪਰਿਵਾਰ ਨੂੰ। ਅਗਲਾ ਬੇਬੀ ਵੀ ਗਰਭ ਚ ਪੰਜ ਮਹੀਨੇ ਦਾ ਵੰਸ਼। ਤਾਰੀਫ ਕਰਾਂਗੇ। ਕੀ ਕਹੋਗੇ ਸੁਣਨ ਵਾਲਿਆਂ ਨੂੰ?
ਪਾਪਾ ਜੀ, ਅਸੀਂ ਤਾਂ ਇਹੀ ਕਵਾਂਗੇ ਕਿ ਇੱਥੇ ਸਭ ਕੁਛ ਹੈਗਾ। ਜਦੋਂ ਪਾਪੇ ਸ਼ਬਦ ਸੁਣਨੇ ਆ ਸਾਨੂੰ ਬਹੁਤ ਹੀ ਆਨੰਦ ਤੇ ਬਹੁਤ ਹੀ ਸਾਨੂੰ ਖੁਸ਼ੀ ਸਾਨੂੰ ਮਿਲਦੀ ਹੈਗੀ ਆ ਸਾਨੂੰ।
ਇਹ ਸ਼ਬਦ ਮੇਰੇ ਪ੍ਰਭੂ ਯਿਸੂ ਜੀ ਦੇ ਹੈ, ਪਵਿੱਤਰ ਆਤਮਾ ਜੀ ਦੇ ਹੈ, ਜਿਹੜੇ ਕੰਨਾਂ ਨੂੰ ਆਨੰਦ, ਦਿਲ, ਦਿਮਾਗ ਸਾਰਾ ਕੁਝ ਆਨੰਦਿਤ ਕਰਦੇ ਆ।
ਯੈਸ ਪਾਪਾ ਜੀ। ਸਾਨੂੰ ਮਨ ਦੀ ਸ਼ਾਂਤੀ ਸਾਨੂੰ ਇੱਥੋਂ ਹੀ ਸਾਨੂੰ ਮਿਲਦੀ ਆ ਜੀ।
ਉਹਦਾ ਪ੍ਰਭੂ ਚ ਕਿੰਨੇ ਚਿਰ ਤੋਂ ਤੁਸੀਂ?
ਅਸੀਂ ਪੰਦਰਾਂ ਸਾਲ ਤੋਂ ਆ ਜੀ।
ਓਏ
ਹਾਂਜੀ, ਅਸੀਂ ਪਹਿਲਾਂ ਉੱਧਰ ਜਾਂਦੇ ਸੀਗੇ, ਸਾਡੇ ਨੇੜੇ ਹੀ ਚਰਚ ਹੁੰਦਾ ਸੀ ਅੱਬੂਪੁਰੇ, ਅਸੀਂ ਉੱਥੇ ਜਾਂਦੇ ਸੀ।
ਅੱਛਾ,
ਉੱਥੇ ਸਾਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ ਸੀਗਾ, ਸਾਨੂੰ ਕੋਈ ਵੀ
ਹੂੰ, ਸੌਖੇ ਹੀ ਆ ਗਏ ਸੀ ਕਿ ਟਾਈਮ ਲਾਇਆ?
ਟਾਈਮ ਲਾਇਆ ਜੀ।
ਪਤਾ ਨਾ ਸ਼ਾਇਦ ਦੁਸ਼ਟ ਆਤਮਾ ਸੀਗੀ, ਉਹ ਜਾਂਦੀ ਨਹੀਂ ਸੀ, ਇੱਥੇ ਵੀ ਨਹੀਂ ਆਉਣ ਦਿੰਦੀ ਸੀ, ਪਤਾ ਸੀ ਇੱਥੇ ਭੱਜਣਾ ਪੈਣਾ, ਪਰ ਆ ਗਏ, ਅੱਜ ਗਵਾਹੀਆਂ ਪਾ ਗਏ।
ਹਾਂਜੀ ਹਾਂਜੀ ਹਾਂਜੀ।
ਤਾਰੀਫ ਕਰਾਂਗੇ ਜ਼ੋਰਦਾਰ ਤਾਲੀਆਂ ਦੇ ਨਾਲ।
ਆਇਆ ਮਹਾ ਅਭਿਸ਼ੇਕ ਚ ਹੱਸਦਾ ਹੱਸਦਾ ਜਾਵੇਗਾ। ਰੋਂਦਾ ਆਇਆ ਮਹਾ ਅਭਿਸ਼ੇਕ ਚ ਹੱਸਦਾ ਹੱਸਦਾ ਜਾਵੇਗਾ।
ਹਾਂਜੀ, ਕੀ ਨਾਮ ਆ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸਰਜੀਤ ਕੌਰ ਹੈ। ਅਸੀਂ ਪਿੰਡ ਅੱਕੂਵਾਲ ਤੋਂ ਰਹਿਣ ਵਾਲੇ ਹਾਂ।
ਬਿਮਾਰੀ ਕਿਹੜੀ ਦਿਖਾਈ ਹੋਏ? ਰਿਪੋਰਟਾਂ ਕਾਹਦੀਆਂ ਚਕਾਈਆਂ ਤੂੰ? ਰਿਪੋਰਟਾਂ ਕਾਹਦੀਆਂ?
ਹਾਂਜੀ, ਕੀ ਗਵਾਹੀ ਆ ਤੁਹਾਡੀ?
ਸਾਡੀ ਗਵਾਹੀ ਇਹ
ਕੀ ਆ? ਸੈੱਲ
ਟਾਈਫਾਇਡ।
ਸੈੱਲ ਡਾਊਨ ਤੇ ਟਾਈਫਾਇਡ ਬੁਖਾਰ। ਚੱਲ ਫਿਰ ਅੱਜ ਹੁਣ ਦੁਸ਼ਟ ਆਤਮਾ, ਤੇਰਾ ਸਦਾ ਲਈ ਖਾਤਮਾ। ਮੈਂ ਬੋਲਦਾ ਸਵਰਗਦੂਤ, ਇਹ ਦੁਸ਼ਟ ਆਤਮਾ ਦੇ ਗਲ ਚ ਬੰਨੋ, ਚੱਕੀ ਦਾ ਪਾਊਡਰ ਸੁੱਟ ਦੋ ਡੂੰਘੇ ਸਮੁੰਦਰ ਚ। ਮੈਂ ਆਜ਼ਾਦ ਕਰਦਾ ਇਸ ਬੇਟੀ ਨੂੰ। Free in the name of Jesus.
ਹਾਂਜੀ,
ਅਸੀਂ ਦੋ ਮਹੀਨੇ ਤੋਂ ਮੋਟਰਸਾਈਕਲ ਲੈਣਾ ਚਾਹੁੰਦੇ ਸੀਗੇ।
ਅੱਛਾ,
ਸਾਡਾ ਮੋਟਰਸਾਈਕਲ ਦਾ ਕੋਈ ਇੰਤਜ਼ਾਮ ਨਹੀਂ ਹੋ ਰਿਹਾ ਸੀਗਾ।
ਪੈਸੇ ਦਾ ਇੰਤਜ਼ਾਮ ਨਹੀਂ ਹੋ ਰਿਹਾ ਸੀ।
ਹਾਂਜੀ, ਅਸੀਂ ਸੋਸਾਇਟੀ ਬੈਂਕ ਵਿੱਚ ਗਏ ਸੀਗੇ।
ਅੱਛਾ
ਅਸੀਂ ਉੱਥੋਂ ਪਹਿਲਾਂ ਲੋਨ ਲੈਣਾ ਸੀਗਾ। ਪਹਿਲਾਂ ਅਸੀਂ ਇੱਕ ਮੋਟਰਸਾਈਕਲ ਲਿਆ ਸੀਗਾ ਉਸ ਬੈਂਕ ਵਿੱਚੋਂ, ਤੇ ਮੈਨੇਜਰ ਕਹਿੰਦਾ ਸੀਗਾ ਵੀ ਤੁਹਾਨੂੰ ਦੂਜਾ ਮੋਟਰਸਾਈਕਲ ਨਹੀਂ ਮਿਲ ਸਕਦਾ, ਤੁਹਾਡਾ ਵੀ ਲੋਨ ਹੋਇਆ ਹੋਇਆ।
ਅੱਛਾ, ਪਹਿਲਾ ਲੋਨ ਚੱਲ ਰਿਹਾ ਹੈ, ਇਸ ਕਰਕੇ ਦੁਬਾਰਾ ਉਹ ਨਵਾਂ ਲੋਨ ਅਸੀਂ ਨਹੀਂ ਭਰ ਸਕਦੇ।
ਹਾਂਜੀ। ਹਾਂਜੀ।
ਅੱਛਾ।
ਫਿਰ ਅਸੀਂ ਉਹ ਕਹਿੰਦੇ ਤੁਸੀਂ।